ਕਿਸਾਨੀ ਅੰਦੋਲਨ ਭਾਵੇਂ 16ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ, ਤਾਂ ਕਿਸਾਨੀ ਅੰਦੋਲਨ ਦੇ ਦੌਰਾਨ ਜਿਹੜੇ ਲਾਗਲੇ ਪਿੰਡ ਨੇ ਸਹਿਯੋਗ ਤਾਂ ਪਾ ਰਹੇ ਨੇ ਔਰ ਉੱਥੇ ਹੀ ਦੂਸਰੇ ਪਾਸੇ ਚਰਚਾ ਜਿਹੜੀ ਹੁੰਦੀ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਗਿਣਤੀ ਘਟਦੀ ਹੈ, ਨਫਰੀ ਘਟਦੀ ਹੈ, ਤਾਂ ਲਗਾਤਾਰ ਜਥੇ ਜਿਹੜੇ ਨੇ ਉਹ ਦੂਰ ਦਰੇਡਿਓਂ ਪਹੁੰਚ ਕੇ ਹਿੱਸੇਦਾਰੀ ਪਾ ਰਹੇ ਨੇ, ਯੋਗਦਾਨ ਪਾ ਰਹੇ ਨੇ। ਤਾਂ ਲਾਗਲੇ ਪਿੰਡਾਂ ਦੇ ਵਿੱਚ ਇੱਕ ਬੀਬੀਆਂ ਦਾ ਜਥਾ ਪਹੁੰਚਿਆ ਹੈ ਜੋ ਕਿ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ ਅੱਗੇ ਪਹੁੰਚਿਆ, ਪਰ ਦੂਸਰੀ ਤਰਫ ਹਰਿਆਣੇ ਦੇ ਬਾਰਡਰ ਦੇ ਉੱਪਰ ਨਹੀਂ ਜਾਣ ਦਿੱਤਾ ਜਾ ਰਿਹਾ। ਵਲੰਟੀਅਰ ਤਾਇਨਾਤ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹੋ, ਸਿਲਸਿਲਾ ਜਿਹੜਾ ਉਹ ਜਾਰੀ ਰੱਖਦੇ ਆ। ਕੀ ਨਾਮ ਕੀ ਹੈ ਮਾਤਾ ਜੀ ਤੁਹਾਡਾ?
ਪਰਮਜੀਤ ਕੌਰ।
ਕੀ ਕਾਰਨ ਹੈ ਪ੍ਰਦਰਸ਼ਨ ਤਾਂ ਕਰ ਰਹੇ ਹੋ ਲੇਕਿਨ ਕੇਂਦਰ ਸਰਕਾਰ ਮੰਗਾਂ ਅਜੇ ਤੱਕ ਵੀ ਨਹੀਂ ਮੰਨ ਰਹੀ?
ਆਪਣੇ ਆਪਣਾ ਉਹ ਮੰਗਾਂ ਲਾਗੂ ਕਰਨਾ ਸਾਡਾ ਜਿਹੜਾ ਆਪਣਾ ਫਸਲਾਂ ਦੇ ਭਾਅ ਦਾ।
ਬਿਲਕੁਲ, ਤਾਂ ਤੈਨਾਤ ਜਿਹੜੇ ਲੋਕ ਨੇ ਲਗਾਤਾਰ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਕੇਂਦਰ ਸਰਕਾਰ ਮੰਗਾਂ ਮੰਨ ਨਹੀਂ ਰਹੀ, ਸੰਘਰਸ਼ ਲਗਾਤਾਰ ਜਾਰੀ ਆ, ਤਾਂ ਕਿੰਨੀ ਦੇਰ ਹੋਰ ਜਾਰੀ ਰਹੂਗਾ? ਤੁਸੀਂ ਘਰਾਂ ਦੇ ਵਿੱਚੋਂ ਵੀ ਆਉਂਦੇ ਹੋ ਤਾਂ ਕਿਵੇਂ ਪਿੱਛੋਂ ਕਿਵੇਂ ਸਰਦਾ?
ਦੇਖੋ ਜੀ, ਜਦ ਤੱਕ ਮੰਗਦੇ ਨਹੀਂ ਅਸੀਂ ਤਾਂ ਪਹਿਰਾ ਹੀ ਠੋਕ ਕੇ ਦਵਾਂਗੇ। ਕੇਂਦਰ ਸਰਕਾਰ ਨੂੰ ਸਾਡੀਆਂ ਮੰਗਾਂ ਪੂਰੀਆਂ ਮੰਨਣੀਆਂ ਪੈਣੀਆਂ ਨੇ, ਮੰਗ ਮੰਨ ਕੇ ਵੀ ਰਹੂਗਾ, ਠੀਕ ਆ। ਪੰਜਾਬ ਜਿਹੜਾ ਸਰਕਾਰ ਆ, ਦੇਖ ਇਹ ਵੀ ਸਾਡੇ ਨਾਲ ਖੜੂਗੀ, ਠੀਕ ਆ। ਜਿਹੜੀ ਹਰਿਆਣਾ ਸਰਕਾਰ ਹੈ ਇਹ ਮੁਰਦਾਬਾਦ ਆ, ਮੋਦੀ ਸਰਕਾਰ ਵੀ ਮੁਰਦਾਬਾਦ ਆ। ਦੇਖੋ ਸਾਡੇ ਕਾਨੂੰਨ ਜਿਹੜੇ ਇਹਨੇ ਲਾਗੂ ਕਰੇ ਨੇ, ਕਾਲੇ ਕਾਨੂੰਨ ਵਾਪਸ ਲੈ ਲਵੇ, ਠੀਕ ਆ। ਸਾਡੀ ਤਾਂ ਇਹੀ ਮੰਗ ਆ, ਨਹੀਂ ਜੇ ਆ ਨਹੀਂ ਤੋੜਨ ਦੇਵਾਂਗੇ ਫਿਰ ਅਸੀਂ ਹੋਰ ਕੋਈ ਅੱਗੇ ਵਧਾਂਗੇ ਆਪਦਾ, ਠੀਕ ਆ ਜੀ। ਸਾਡੀ ਤਾਂ ਇਹੀ ਮੰਗ ਆ।
ਲਗਾਤਾਰ ਜਿਹੜੇ ਲੋਕ ਨੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਉਹ ਦੂਰ ਦਰੇਡਿਓਂ ਪਹੁੰਚ ਰਹੇ। ਤੇ ਮਾਤਾ ਜੀ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੰਡੌਲੀ।
ਤਾਂ ਜਿਵੇਂ ਸਰਕਾਰਾਂ ਮੰਨ ਨਹੀਂ ਰਹੀਆਂ, ਤੁਸੀਂ ਘਰਾਂ ਪਰਿਵਾਰ ਛੱਡ ਕੇ ਇੱਥੇ ਖੜੇ ਹੋ, ਤਾਂ ਕੀ ਲੱਗਦਾ ਸਰਕਾਰਾਂ ਮੰਨਣਗੀਆਂ, ਅੱਗੇ ਦਿੱਲੀ ਜਾਓਗੇ ਜਾਂ ਕਿਵੇਂ?
ਸਰਕਾਰਾਂ ਮੰਨੂਗੀਆਂ ਜੀ, ਦਿੱਲੀ ਵੀ ਜੇ ਸਰਕਾਰ ਨਹੀਂ ਮੰਨੇਗੀ ਅਸੀਂ ਦਿੱਲੀ ਪਹੁੰਚ ਜਾਂਗੇ।
ਇੱਥੇ ਪਹੁੰਚਦੇ ਹੋ, ਪਰਿਵਾਰ ਪਹਿਲਾਂ ਤੁਹਾਡੇ ਇੱਥੇ ਹੈ, ਡਰ ਨਹੀਂ ਲੱਗਦਾ ਇੱਥੇ ਪਹੁੰਚ ਕੇ ਵੀ ਇਹ ਜਿਹੜੇ ਅੱਗੋਂ ਕੋਈ ਕਾਰਵਾਈ ਵੀ ਕਰ ਸਕਦੇ ਹਰਿਆਣੇ ਵਾਲੇ?
ਕਰ ਲਿਓ ਜੀ, ਕਰ ਲਿਓ, ਸਾਨੂੰ ਕੋਈ ਡਰ ਨਹੀਂ। ਗੋਲੀ ਕੇ ਮੂਹਰੇ ਜੇ ਸਾਡੇ ਵੀਰ ਖੜੇ ਆ, ਕਿਆ ਅਸੀਂ ਖੜ ਜੂਗੇ? ਤਾਂ ਕੀ ਹੈ ਜੇ ਗੋਲੀਆਂ ਮਾਰ ਦੂਆ, ਇਹ ਗੋਲੀਆਂ ਮਾਰਾਂ, ਅਸੀਂ ਇੱਟ ਨਹੀਂ ਮਾਰਦੇ ਜ਼ਿਆਦਾ ਨਾ, ਜਿਹਨੇ ਸਾਡੇ ਨਾਲ ਐਹੀ ਮੁਕਾਬਲਾ ਕਰੇ, ਇਹ ਗੋਲੀਆਂ ਦਾ ਕੀ ਮੁਕਾਬਲਾ? ਗੋਲੀਆਂ ਦਾ ਮੁਕਾਬਲਾ ਨਾ ਕਰੇ। ਸਰਕਾਰ ਮੰਨੂਗੀ ਨਹੀਂ ਮੰਨੂਗੀ ਅਸੀਂ ਦਿੱਲੀ ਪਹੁੰਚ ਜਾਂਗੇ।
ਮਤਲਬ ਮੰਗਾਂ ਤੁਹਾਡੀਆਂ ਜਾਰੀ ਹੈ, ਲੜਨਾ ਹੈਗਾ ਹੀ ਆ ਤੁਸੀਂ?
ਹਾਂ, ਲੜਨਾ ਅਸੀਂ,
ਮਤਲਬ ਡਰ ਜਾਣਾ ਨਹੀਂ ਵਾਪਸ?
ਵਾਪਸ ਨਹੀਂ ਜਾਂਦੇ ਜੀ।
ਬਿਲਕੁਲ ਬਿਲਕੁਲ। ਤਾਂ ਲਗਾਤਾਰ ਜਿਹੜੇ ਹੋਰ ਵੀ ਪਿੱਛੇ ਹੈਗੇ ਨੇ, ਤੁਸੀਂ ਵੀ ਅੱਗੇ ਆ ਜਾਓ ਇੱਕ ਵਾਰੀ। ਔਰ ਜਿਹੜਾ ਜਥਾ ਹੈ, ਹਰੇਕ ਵਾਰ ਪਿੰਡ ਦੇ ਜਿਹੜੇ ਲੋਕ ਨੇ ਜਥੇਦਾਰ ਉਹ ਅੱਗੇ ਪਹੁੰਚਦੇ ਨੇ, ਲੇਕਿਨ ਫਿਲਹਾਲ ਮੰਗਾਂ ਉਹੀ ਨੇ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਜਿੱਥੋਂ ਤੱਕ ਵੀ ਜੇਕਰ ਗੱਲ ਆਉਂਦੀ ਹੈ ਤਾਂ ਲਗਾਤਾਰ ਜਿਹੜੇ ਲੋਕ ਨੇ ਪ੍ਰਦਰਸ਼ਨ ਤਾਂ ਕਰ ਰਹੇ ਨੇ, ਲੇਕਿਨ ਦੂਸਰੀ ਤਰਫ ਜਿਹੜੀ ਕੇਂਦਰ ਸਰਕਾਰ, ਹਰਿਆਣਾ ਸਰਕਾਰ ਹੈ, ਉਹ ਲਗਾਤਾਰ ਪ੍ਰਦਰਸ਼ਨ ਜਿਹੜਾ ਉਹਨਾਂ ਦਾ ਬੈਰੀਕੇਡਿੰਗ ਕੀਤੀ ਹੋਈ ਹੈ। ਤਾਂ ਨਾਲ ਦੀ ਨਾਲ ਇਹ ਵੀ ਦੱਸਦੀ ਕਿ ਅੱਜ 15ਵੇਂ ਦਿਨ ਨਿਕਲ ਕੇ 16ਵੇਂ ਦਿਨ ਚ ਅੰਦੋਲਨ ਸ਼ਾਮਲ ਹੋਇਆ ਹੈ। ਤਾਂ ਲਗਾਤਾਰ ਨਫਰੀ ਜਿਹੜੀ ਲੋਕਾਂ ਦੀ ਵੱਧ ਰਹੀ ਹੈ ਔਰ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਉਹ ਜਾਰੀ ਹੈ। ਹਾਲਾਂਕਿ ਨਾਅਰੇਬਾਜ਼ੀ ਲਗਾਤਾਰ ਜਾਰੀ ਹੈ ਕੇਂਦਰ ਸਰਕਾਰ ਦੇ ਖਿਲਾਫ, ਪਰ ਫਿਲਹਾਲ ਹੁਣ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਫਿਲਹਾਲ ਕੇਂਦਰ ਸਰਕਾਰ ਜਿਹੜੀ ਹੈ ਉਹ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਹੈ, ਪਰ ਦੂਸਰੀ ਤਰਫ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਨਫਰੀ ਹੈ ਲਗਾਤਾਰ ਵਧਦੀ ਹੈ ਔਰ ਅੱਜ ਮੀਟਿੰਗਾਂ ਦਾ ਦੌਰ ਜਾਰੀ ਹੈ। ਕੱਲ ਐਲਾਨ ਕੀਤਾ ਜਾਵੇ ਕਿ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ ਦਿੱਲੀ ਜਾਣਾ ਜਾਂ ਫਿਰ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਜਾਰੀ ਹੈ। ਕੇਂਦਰ ਸਰਕਾਰ ਖਿਲਾਫ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ ਜਿਹੜੇ ਜਥੇਬੰਦੀ ਵੱਲੋਂ। ਲੇਕਿਨ ਫਿਲਹਾਲ ਜਿਹੜੀਆਂ ਮੰਗਾਂ ਨੇ ਉਹ ਸਿੱਧੇ ਤੌਰ ਦੇ ਉੱਪਰ ਇਹੀ ਨੇ ਕਿ ਕੇਂਦਰ ਸਰਕਾਰ ਦੀਆਂ ਨੇ ਤਿੰਨ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਕਰਜ਼ਾ ਮੁਕਤੀ ਹੈ, ਸਵਾਮੀਨਾਥਨ ਦੀ ਰਿਪੋਰਟ ਹੈ ਔਰ ਐਮਐਸਪੀ ਗਰੰਟੀ ਕਾਨੂੰਨ ਆ। ਤਾਂ ਦੇਖਣਾ ਹੋਵੇਗਾ ਸਮੇਂ ਦੇ ਅਨੁਸਾਰ ਇਹ ਸਾਰਾ ਕੁਝ ਕਲੀਅਰ ਹੁੰਦਾ ਹੈ ਜਾਂ ਫਿਰ ਅੰਦੋਲਨ ਜਿਹੜਾ ਉਹ ਦਿੱਲੀ ਜਾਣ ਦੇ ਲਈ ਵਧੂਗਾ ਔਰ ਕਿਸਾਨ ਜਿਹੜੇ ਨੇ ਦਿੱਲੀ ਵਧਦੇ ਨੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।